ਹਾਜ਼ਰੀ ਕਲਮ ਦੀ ਜੋਤ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਫਿਰ ਤੋਂ ਤੁਹਾਡੇ ਸਾਹਮਣੇ ਇੱਕ ਨਵੀਂ ਕਵਿਤਾ ਲੈ ਕੇ ਹਾਜ਼ਰ ਹੋਈ ਹਾਂ। ਉਮੀਦ ਹੈ ਮੇਰੀਆਂ ਪਹਿਲੀਆਂ ਕਵਿਤਾਵਾਂ ਵਾਂਗ ਤੁਹਾਨੂੰ ਮੇਰੀ ਇਹ ਕਵਿਤਾ ਵੀ ਜ਼ਰੂਰ ਪਸੰਦ ਆਵੇਗੀ। ਆਓ ਸ਼ੁਰੂ ਕਰਦੇ ਹਾਂ ਇੱਕ ਨਵੀਂ ਕਵਿਤਾ। ਇੱਕ ਕੁੜੀ ਅਫਤਾਬ ਵਰਗੀ, ਖਿੜੇ ਕਿਸੇ ਗੁਲਾਬ ਵਰਗੀ, ਸਾਦਗੀ ਦੀ ਸੂਰਤ, ਦਇਆ ਦੀ ਮੂਰਤ, ਛੇਤੀ ਨਹੀਂ ਹਾਲਾਤਾਂ ਤੋਂ ਹਰਦੀ। ਇੱਕ ਕੁੜੀ ਅਫਤਾਬ ਵਰਗੀ, ਖਿੜੇ ਕਿਸੇ ਗੁਲਾਬ ਵਰਗੀ, ਹੌਲੀ ਹੌਲੀ ਚੱਲ ਰਹੀ ਹੈ ਜਾਂ ਆਪਣੀ ਮੰਜ਼ਿਲ ਵੱਲ ਰਹੀ ਹੈ। ਕਹਿਣ ਵਾਲੀ ਗੱਲ ਕਹਿ ਦਿੰਦੀ ਹੈ, ਕਿਸੇ ਤੋਂ ਨਹੀਂ ਡਰਦੀ। ਅਣਖਾਂ ਦੀ ਗੁੜ੍ਹਤੀ ਵਿੱਚ ਪਲੀ ਹੋਈ, ਨਜਾਇਜ਼ ਗੱਲ ਨਾ ਕਿਸੇ ਦੀ ਵੀ ਜਰਦੀ। ਬੱਚਿਆਂ ਨੂੰ ਦਿੰਦੀ ਸੇਧ ਨਵੀਂ, ਰੱਖਦੀ ਨਾ ਇੱਕ ਅਧਿਆਪਕ ਹੋ ਕੇ ਕੁਝ ਵੀ ਸਿਖਾਉਣ ਵਿੱਚ ਕਮੀ। ਸੱਚ ਦੇ ਨਾਲ ਹੈ ਖੜ੍ਹਦੀ, ਝੂਠਿਆਂ 'ਤੇ ਹੈ ਵਰ੍ਹਦੀ, ਭਾਵੇਂ ਕੋਈ ਆਪਣਾ ਹੋਵੇ ਜਾਂ ਹੋਵੇ ਕੋਈ ਬੇਗਾਨਾ। ਸਭ ਨੂੰ ਹੌਸਲਾ ਦੇ ਕੇ ਮਨ ਬੜਾ ਕਰਦੀ। ਇੱਕ ਕੁੜੀ ਅਫਤਾਬ ਵਰਗੀ, ਖਿੜੇ ਕਿਸੇ ਗੁਲਾਬ ਵਰਗੀ। ਨਰਮ ਸੁਭਾਅ, ਸੋਹਣੀ ਸੋਚ, ਮਿੱਠੀ ਬੋਲੀ ਉਹਦੀ, ਸਭ ਦਾ ਦਿਲ ਲੁਭਾਵੇ, ਹੱਸਦੀ ਗਾਉਂਦੀ ਮਨ ਨੂੰ ਭਾਉਂਦੀ। ਬਾਣੀ ਵਿੱਚ ਅਟੁੱਟ ਵਿਸ਼ਵਾਸ ਹੈ ਉਹਦਾ, ਝੂਠ ਤੇ ਫਰੇਬ ਨੂੰ ਮੂੰਹ ਨਾ ਲਾਉਂਦੀ। ਸਾਦਾ ਖਾਣਾ, ਸਾਦਾ ਬਾਣਾ, ਸਾਦਗੀ ਹੈ ਮਿਸਾਲ ਉਹਦੀ। ਅੱਜ ਕੱਲ੍ਹ ਦੀਆਂ ਮਾਡਰਨ ਬੀਬੀਆਂ ਵਾਂਗ ਮੂੰਹ 'ਤੇ ਬਾਹਲਾ ਕੁਝ ਨਹੀਂ ਲਾਉਂਦੀ। ਆਪਣੀ ਗੱਲ ਕਹਿਣ ਦਾ ਉਹਦਾ ਢੰਗ ਅਵੱਲਾ, ਐਵੇਂ ਬਿਨਾਂ ਗੱਲੋਂ ਬੁੜ-ਬੁੜ ਕਰਕੇ ਗਾਹ ਨਹੀਂ ਪਾਉਂਦੀ। ਗਹਿਣਿਆਂ ਦੀ ਉਹਨੂੰ ਲੋੜ ਨਾ ਕੋਈ, ਉਹ ਆਪ ਹੈ ਸੋਨੇ ਵਰਗੀ। ਇੱਕ ਕੁੜੀ ਅਫਤਾਬ ਵਰਗੀ, ਖਿੜੇ ਕਿਸੇ ਗੁਲਾਬ ਵਰਗੀ। ਇੱਕ ਕੁੜੀ ਅਫਤਾਬ ਵਰਗੀ, ਖਿੜੇ ਕਿਸੇ ਗੁਲਾਬ ਵਰਗੀ। ਧੰਨਵਾਦ। ਮੈਨੂੰ ਉਮੀਦ ਹੈ ਤੁਹਾਨੂੰ ਮੇਰੀ ਇਹ ਕਵਿਤਾ ਵੀ ਜ਼ਰੂਰ ਪਸੰਦ ਆਵੇਗੀ। ਜੇ ਤੁਹਾਨੂੰ ਮੇਰੀ ਕਵਿਤਾ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੁਹਾਡੀ ਹੱਲਾਸ਼ੇਰੀ ਮੈਨੂੰ ਹੋਰ ਲਿਖਣ ਲਈ ਪ੍ਰੇਰਿਤ ਕਰੇਗੀ। ਤੁਹਾਡੀ ਆਪਣੀ ਕਲਮ ਦੀ ਜੋਤ। ਧੰਨਵਾਦ।